ਪਿੰਡ ਦਾਨੇਵਾਲਾ, ਜ਼ਿਲ੍ਹਾ ਮੋਗਾ ਵਿਖੇ ਪਿਛਲੇ ਦਿਨੀ ਇੱਕ ਨੌਜਵਾਨ ਯੁਵਰਾਜ ਸਿੰਘ ਦੀ ਕੈਂਸਰ ਦੇ ਨਾਲ ਮੌਤ ਹੋਈ ਹੈ ਅਤੇ ਪਿਛਲੇ ਦੋ ਢਾਈ ਸਾਲਾਂ ਦੇ ਵਿੱਚ ਤਕਰੀਬਨ ਇਹ ਚੌਦ੍ਹਵੀਂ ਮੌਤ ਸੀ, ਕਿਉਂਕਿ ਪਿੰਡ ਦੇ ਨਾਲ ਹੀ ਇੱਕ ਬਹੁਤ ਗੰਦਾ ਛੱਪੜ ਆ, ਜਿਹਦੇ ਵਿੱਚ ਅ, ਫਤਿਹਗੜ੍ਹ ਪੰਜਤੂਰ ਸ਼ਹਿਰ ਦਾ ਜਿਹੜਾ ਸਾਰਾ ਗੰਦਾ ਪਾਣੀ ਆ, ਉਹ ਉੱਥੇ ਆ ਕੇ ਪੈਂਦਾ ਆ। ਉਹ ਛੱਪੜ ਨਹੀਂ ਸੀ, ਉਹ ਸੇਮ ਨਾਲਾ ਸੀ, ਉਹਨੂੰ ਛੱਪੜ ਬਣਾਇਆ ਗਿਆ, ਕਿਉਂਕਿ ਫਤਿਹਗੜ੍ਹ ਪੰਜਤੂਰ ਦੇ ਆਲੇ ਦੁਆਲੇ ਸ਼ਹਿਰ ਦੇ ਪੰਜ ਛੱਪੜ ਨੇ, ਜਿੱਥੇ ਕਿ ਸ਼ਹਿਰ ਦਾ ਪੂਰਾ ਪਾਣੀ ਪਾ ਕੇ ਤੇ ਉਹਨੂੰ ਟਰੀਟ ਕਰਕੇ ਖੇਤਾਂ ਨੂੰ ਦਿੱਤਾ ਜਾ ਸਕਦਾ। ਪਰ ਸਰਕਾਰਾਂ ਨੇ ਜਬਰੀ ਇਸ ਪਿੰਡ ਦੇ ਨੇੜੇ ਉਹ ਛੱਪੜ ਬਣਾ ਕੇ ਪਿੰਡ ਦੇ ਵਿੱਚ ਕਾਲਾ ਪੀਲੀਆ ਅਤੇ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਉਹ ਫੈਲਾਈਆਂ ਨੇ। ਹੁਣ ਪਿੰਡ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਮਰੀਜ਼ ਨੇ ਜਿਨ੍ਹਾਂ ਦਾ ਕਾਲੇ ਪੀਲੀਏ ਦਾ ਇਲਾਜ ਚੱਲ ਰਿਹਾ, ਕੁਝ ਠੀਕ ਹੋ ਗਏ ਨੇ ਤੇ ਚੌਦਾਂ ਜਣਿਆਂ ਦੀ ਮੌਤ ਹੋ ਚੁੱਕੀ ਆ ਪਿੰਡ ਦਾਨੇਵਾਲਾ ਦੇ ਵਿੱਚ। ਤੁਸੀਂ ਇਹ ਸੋਚੋ ਕਿ ਇੱਕ ਸੌ ਤੀਹ ਵੋਟਾਂ ਵਾਲਾ ਪਿੰਡ ਆ, ਤਕਰੀਬਨ ਤਿੰਨ ਸਾਢੇ ਤਿੰਨ ਸੌ ਆਬਾਦੀ ਵਾਲੇ ਪਿੰਡ ਦੇ ਵਿੱਚ ਇਹ ਚੌਦ੍ਹਵੀਂ ਮੌਤ, ਜਿਹੜਾ ਬਾਰਾਂ ਸਾਲਾ ਅ, ਨੌਜਵਾਨ ਯੁਵਰਾਜ ਸਿੰਘ ਆ, ਮੌਜੂਦਾ ਸਰਪੰਚ ਨਿਸ਼ਾਨ ਸਿੰਘ ਦਾ ਪੁੱਤਰ ਆ, ਇਕਲੌਤਾ ਪੁੱਤਰ ਸੀ, ਉਹਦੀ ਕੈਂਸਰ ਦੇ ਨਾਲ ਮੌਤ ਹੋਈ। ਤੇ ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਜਦ ਤੱਕ ਉਹਦੀ ਅੰਤਮ ਅਰਦਾਸ ਹੁ- ਹੋਣੀ ਆ ਯੁਵਰਾਜ ਸਿੰਘ ਦੀ, ਉਦੋਂ ਤੱਕ ਇਹ ਛੱਪੜ ਬੰਦ ਕਰਕੇ ਇੱਥੇ ਪਾਣੀ ਨਾ ਪਾਇਆ ਜਾਵੇ, ਨਹੀਂ ਤਾਂ ਅਸੀਂ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਵੱਲੋਂ ਵੱਡਾ ਸੰਘਰਸ਼ ਵਿੱਢਾਂਗੇ, ਕਿਉਂਕਿ ਅਜੇ ਵੀ ਪਿੰਡ ਦੇ ਵਿੱਚ ਕਾਲੇ ਪੀਲੀਏ ਦੇ ਮਰੀਜ਼ ਅਤੇ ਕੈਂਸਰ ਨਾਲ ਜੂਝ ਰਹੇ ਲੋਕ ਨੇ। ਇਸ ਕਰਕੇ ਸਾਡੀ ਪ੍ਰਸ਼ਾਸਨ ਤੇ ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਆ ਕਿ ਉਹ ਛੱਪੜ ਨੂੰ ਜਲਦ ਤੋਂ ਜਲਦ ਬੰਦ ਕੀਤਾ ਜਾਵੇ ਅਤੇ ਫਤਿਹਗੜ੍ਹ ਪੰਜਤੂਰ ਸ਼ਹਿਰ ਦਾ ਜਿਹੜਾ ਪਾਣੀ ਆ, ਉਹਦਾ ਪਾਉਣ ਦਾ ਜਿਹੜਾ ਪ੍ਰਬੰਧ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।